ਸੋ ਆਮ ਆਦਮੀ ਪਾਰਟੀ ਸਰਕਾਰ ਦੀ ਚੌਥੀ ਦੀਵਾਲੀ ਵੀ ਟਰਾਂਸਪੋਰਟ ਵਿਭਾਗ ਦੇ ਹਜ਼ਾਰਾਂ ਆਰਜ਼ੀ ਕਰਮਚਾਰੀਆਂ ਦੇ ਲਈ ਨਿਰਾਸ਼ਾ ਲੈ ਕੇ ਆਈ ਹੈ। ਤਾਂ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਯੂਨੀਅਨ ਨੇ ਸਰਕਾਰ ਉੱਤੇ ਨਿੱਜੀਕਰਨ ਦੀ ਨੀਤੀ ਲਾਗੂ ਕਰਨ ਦਾ ਇਲਜ਼ਾਮ ਲਗਾ ਦਿੱਤਾ ਹੈ। ਕਰਮਚਾਰੀਆਂ ਨੇ ਕਿਲੋਮੀਟਰ ਸਕੀਮ ਨੂੰ ਇੱਕ ਘਾਟੇ ਵਾਲੀ ਤੇ ਕਰਪਟ ਨੀਤੀ ਦੱਸਦਿਆਂ ਕਿਹਾ ਕਿ ਇਹ ਸਰਕਾਰੀ ਬੱਸਾਂ ਦੀ ਬਜਾਏ ਨਿੱਜੀ ਕੰਪਨੀਆਂ ਨੂੰ ਮਾਲੀ ਲਾਭ ਪਹੁੰਚਾਉਣ ਦੇ ਲਈ ਹੈ। ਵਿਭਾਗ ਦੇ ਵਿੱਚ ਡੀਜ਼ਲ, ਟਾਇਰ, ਬੈਟਰੀਆਂ ਦੀ ਘਾਟ ਅਤੇ ਤਨਖਾਹਾਂ ਦੀ ਅਦਾਇਗੀ ਦੇ ਵਿੱਚ ਦੇਰੀ ਨੇ ਸੇਵਾਵਾਂ ਵੀ ਠੱਪ ਕਰ ਦਿੱਤੀਆਂ ਨੇ। ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੇਈ ਅਕਤੂਬਰ ਜਾਂ ਸਤਾਰਾਂ ਨਵੰਬਰ ਨੂੰ ਟੈਂਡਰ ਖੋਲ੍ਹੇ ਗਏ ਤਾਂ ਪੰਜਾਬ ਭਰ ਦੇ ਵਿੱਚ ਭਾਰੀ ਵਿਰੋਧ ਹੋਵੇਗਾ। ਉੱਥੇ ਉਹਨਾਂ ਜਨਤਾ, ਕਿਸਾਨਾਂ, ਮਜ਼ਦੂਰਾਂ ਅਤੇ ਵਿਦਿਆਰਥੀਆਂ ਨੂੰ ਆਪਣੇ ਸਾਥ ਦੇ ਵਿੱਚ ਆਉਣ ਦੀ ਅਪੀਲ ਕੀਤੀ ਹੈ ਤਾਂ ਜੋ ਵਿਰਾਸਤੀ ਟਰਾਂਸਪੋਰਟ ਵਿਭਾਗ ਅਤੇ ਨੌਜਵਾਨਾਂ ਦਾ ਭਵਿੱਖ ਬਚਾਇਆ ਜਾ ਸਕੇ।
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ Punjab roadways Punbus P R T C contract worker union Punjab. ਸੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ ਮੇਨ ਇਹ ਆ ਕਿ ਅਸੀਂ ਆਮ ਜਨਤਾ ਦੀ ਕਚਹਿਰੀ 'ਚ ਪਹੁੰਚੇ, ਕਿਉਂਕਿ ਜਿੱਥੇ ਸਰਕਾਰ ਬਦਨਾਮ ਕਰਦੀ ਮੁਲਾਜ਼ਮਾਂ ਨੂੰ ਕਿ ਇਹ ਧਰਨੇ ਮੁਜ਼ਾਹਰੇ ਹੜਤਾਲਾਂ ਕਰਦੇ ਆ। ਅਸੀਂ ਪਚਵੰਜਾ ਤੋਂ ਪਲੱਸ ਮੀਟਿੰਗਾਂ ਸਰਕਾਰ ਨਾਲ ਕਰ ਚੁੱਕੇ, ਜਿਹਦੇ ਨਾਲ ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ, ਪਰੰਤੂ ਕੋਈ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਨਿਕਲਿਆ। ਉਲਟਾ ਸਰਕਾਰ ਦੀਵਾਲੀ ਤੇ ਮੁਲਾਜ਼ਮਾਂ ਨੂੰ ਆਸ ਹੁੰਦੀ ਆ ਕਿ ਕੋਈ ਦਿਨ ਦਿਹਾੜ ਤੇ ਸਰਕਾਰ ਕੋਈ ਨਾ ਕੋਈ ਸਾਡਾ ਹੱਲ ਕੱਢੂ। ਸਰਕਾਰ ਕਿਲੋਮੀਟਰ ਸਕੀਮ ਬੱਸਾਂ ਦਾ ਤੋਹਫਾ ਲੈ ਕੇ ਆਈ, ਜਿਹੜੀ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੀਆਂ ਬੱਸਾਂ ਪਾਉਣ ਜਾ ਰਹੇ ਆ। ਸੋ ਪਹਿਲਾਂ ਤੋਂ ਹੀ ਪੀਆਰਟੀਸੀ ਦੇ ਵਿੱਚ ਪ੍ਰਾਈਵੇਟ ਬੱਸਾਂ ਉਹ ਚੱਲ ਰਹੀਆਂ ਨੇ, ਵਾਲਵੋ ਬੱਸਾਂ। ਸੋ ਉਹਦਾ ਅੰਕੜਾ ਹੈ ਕਿ ਬਿਆਲੀ ਰੁਪਏ ਰਸੀਟ ਓਵਰਆਲ ਉਹਦੀ ਆ ਰਹੀ ਆ, ਜਦ ਕਿ ਉਹਨਾਂ ਖਰਚ ਉਹਨਾਂ ਦਾ ਖਰਚਾ ਬੱਸਾਂ ਦਾ ਜਿਹੜਾ ਵਾ ਚਲਾਉਣ ਦਾ ਉਹ ਪੈਂਹਠ ਰੁਪਏ। ਕਹਿਣ ਤੋਂ ਭਾਵ ਉਹਨਾਂ ਬੱਸਾਂ ਨੂੰ ਚਲਾਉਣ ਵਾਸਤੇ ਹੀ ਸਾਨੂੰ ਲਗਭਗ ਵੀਹ ਬਾਈ ਰੁਪਏ ਜਿਹੜਾ ਵਾ ਉਹ ਘਾਟਾ ਪੈ ਰਿਹਾ। ਜੇ ਚੱਲ ਰਹੀਆਂ, ਜੇ ਬੰਦ ਹੋ ਜਾਂਦੇ ਉਹ ਘਾਟਾ ਬੰਦ ਹੋ ਜੇ। ਸੋ ਨਾਲ ਦੀ ਨਾਲ ਘਾਟਾ ਤਾਂ ਪੈਂਦਾ ਹੀ ਪੈਂਦਾ, ਉਹਦੇ ਉਲਟ ਕੀ ਆ ਕਿ ਪ੍ਰਾਈਵੇਟ ਆਪਰੇਟਰ ਹੈ ਜਿਹੜਾ ਉਹ ਇੱਕ ਕਿਲੋਮੀਟਰ ਬੱਸ ਦੇ ਪ੍ਰਤੀ ਕਿਲੋਮੀਟਰ ਦੇ ਤੀਹ ਤੋਂ ਪੈਂਤੀ ਰੁਪਏ ਜਿਹੜੇ ਵਾਲਵੋ ਬੱਸ ਦੇ ਲੈ ਕੇ ਜਾਏਗਾ। ਸੋ ਉਸ ਹਿਸਾਬ ਨਾਲ ਅੱਠ ਸੌ ਤੋਂ ਪਲੱਸ ਕਿਲੋਮੀਟਰ ਜਿਹੜਾ ਰੋਜ਼ਾਨਾ ਦਾ ਉਹਦਾ ਕਿਰਾਇਆ ਜਾਂਦਾ ਬੱਸ ਦਾ। ਕਹਿਣ ਤੋਂ ਭਾਵ ਕਿ ਵੱਡੇ ਪੱਧਰ ਤੇ ਚੌਵੀ ਪੱਚੀ ਹਜ਼ਾਰ ਰੁਪਈਆ ਰੋਜ਼ਾਨਾ ਦਾ ਕਹਿ ਸਕਦੇ ਹਾਂ ਅਸੀਂ ਵੀ ਜਿਹੜਾ ਉਹ ਲੈ ਜਾਂਦਾ ਵਾ। ਸੋ ਇਸ ਘਾਟੇ ਕਾਰਨ ਅਸੀਂ ਕਹਿ ਰਹੇ ਹਾਂ ਕਿ ਮਹਿਕਮਾ ਜਿਹੜਾ ਵਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰੋੜਾਂ ਰੁਪਈਆ ਜਿਹੜਾ ਵਾ ਇੱਕ ਬੱਸ ਪਾ ਕੇ ਪ੍ਰਾਈਵੇਟ ਆਪਰੇਟਰ ਕਰੋੜ ਰੁਪਏ ਦੀ ਬੱਸ ਪਾ ਕੇ ਲਗਭਗ ਛੇ ਸੱਤ ਕਰੋੜ ਰੁਪਈਆ ਪੰਜਾਂ ਸਾਲਾਂ 'ਚ ਲੈ ਜਾਂਦਾ, ਨਾਲ ਬੱਸ ਵੀ ਲੈ ਜਾਂਦਾ। ਸੋ ਸਾਡੀ ਮੰਗ ਹੈ ਕਿ ਸਰਕਾਰੀ ਬੱਸਾਂ ਪਾਈਆਂ ਜਾਣ, ਪਰੰਤੂ ਸਰਕਾਰ ਨਿਰੰਤਰ ਜਦੋਂ ਦੀ ਸੱਤਾ 'ਚ ਆਈ ਆ, ਪਿਛਲੇ ਚਾਰਾਂ ਸਾਲਾਂ 'ਚ ਚਾਰ ਸੌ ਤੋਂ ਪਲੱਸ ਸਰਕਾਰੀ ਬੱਸ ਕੰਡਮ ਹੋ ਚੁੱਕੀ ਆ। ਸਰਕਾਰ ਨੇ ਇੱਕ ਵੀ ਬੱਸ ਸਰਕਾਰੀ ਨਹੀਂ ਪਾਈ। ਕੱਚੇ ਮੁਲਾਜ਼ਮ ਉਸੇ ਦੇ ਤਰੀਕੇ ਨਾਲ ਕੱਚੇ ਦੇ ਕੱਚੇ ਨੇ, ਕੋਈ ਪੱਕਾ ਨਹੀਂ ਕੀਤਾ। ਠੇਕੇਦਾਰ ਲਿਆ ਲਿਆ ਕੇ ਸਰਕਾਰ, ਚੌਥਾ ਠੇਕੇਦਾਰ ਆ ਗਿਆ ਸਾਡੇ ਵਿਭਾਗ ਪਨਬਸ 'ਚ, ਠੇਕੇਦਾਰ ਲਿਆ ਲਿਆ ਕੇ ਇਹਨਾਂ ਦੇ ਥਰੂ ਲੁੱਟ ਕਰਾ ਰਹੀ ਆ। ਸੋ ਅਸੀਂ ਚਾਹੁੰਦੇ ਹਾਂ ਕਿ ਲੁੱਟ ਬੰਦ ਹੋਵੇ, ਚਾਹੇ ਉਹ ਕਿਲੋਮੀਟਰ ਸਕੀਮ ਬੱਸਾਂ ਦੇ ਤਹਿਤ, ਚਾਹੇ ਠੇਕੇਦਾਰ ਤਹਿਤ, ਜਾਂ ਠੇਕੇਦਾਰ ਨੂੰ ਬਾਹਰ ਕੱਢ ਕੇ ਮੁਲਾਜ਼ਮ ਕੰਟਰੈਕਟ ਤੇ ਕੀਤੇ ਜਾਣ, ਪੱਕੇ ਹੋਣ ਮੁਲਾਜ਼ਮ। ਸੋ ਜੀਐਸਟੀ ਜਾ ਰਹੀ ਉਹ ਬਚੇ। ਸੋ ਇਹ ਕਿਲੋਮੀਟਰ ਬੱਸਾਂ ਦੇ ਖਿਲਾਫ ਜਿਹੜਾ ਵਾ ਜਿਹੜਾ ਕੁਹਾੜਾ ਸਾਡੇ ਤੇ ਸਰਕਾਰ ਲੈ ਕੇ ਸਾਡੇ ਵਿਭਾਗ ਦਾ ਨਿੱਜੀਕਰਨ ਕਰਨ ਲੱਗੀ ਆ, ਇਹਦੇ ਖਿਲਾਫ ਤੇਈ ਤਰੀਕ ਨੂੰ ਵਾਲਵੋ ਤੇ ਐਚ ਵੀ ਐਸ ਸੀ ਦਾ ਟੈਂਡਰ ਖੁੱਲ੍ਹਣਾ ਵਾ।
ਅਸੀਂ ਅੱਜ ਐਲਾਨ ਕੀਤਾ ਇੱਥੋਂ ਕਿ ਅਸੀਂ ਤੇਈ ਤਰੀਕ ਨੂੰ ਸੰਪੂਰਨ ਰੂਪ ਦੇ ਵਿੱਚ ਬਾਰਾਂ ਵਜੇ ਤੋਂ ਬਾਅਦ, ਕਿਉਂਕਿ ਦੋ ਵਜੇ ਟੈਂਡਰ, ਜੇ ਦੋ ਵਜੇ ਤੱਕ, ਬਾਰਾਂ ਵਜੇ ਤੱਕ ਸਰਕਾਰ ਸਾਨੂੰ ਫਾਈਨਲ ਨਹੀਂ ਕਰਦੀ ਕਿ ਟੈਂਡਰ ਰੱਦ ਹੋ ਗਿਆ, ਤਾਂ ਬਾਰਾਂ ਵਜੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਏਗਾ, ਰੋਡ ਬਲੌਕ ਹੋਣਗੇ ਤੇ ਉਹਦੇ ਨਾਲ ਨਾਲ ਹੀ ਅਗਲਾ ਪ੍ਰੋਗਰਾਮ ਹੋਏਗਾ ਕਿ ਅਸੀਂ ਜਿਹੜਾ ਤੇਈ ਤਰੀਕ ਤੋਂ ਬਾਅਦ ਚੌਵੀ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਦੀ ਰਿਹਾਇਸ਼ ਤੇ ਸੰਪੂਰਨ ਮੁਲਾਜ਼ਮ ਹੜਤਾਲ ਕਰਕੇ ਚੰਡੀਗੜ੍ਹ ਵਿਖੇ ਪਹੁੰਚਣਗੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਟੈਂਡਰ ਆ, ਇਹ ਤੁਰੰਤ ਰੱਦ ਕੀਤਾ ਜਾਵੇ, ਪਲੱਸ ਨਾਲ ਦੀ ਨਾਲ ਸਧਾਰਨ ਬੱਸਾਂ ਦਾ ਟੈਂਡਰ ਸਤਾਰਾਂ ਤਰੀਕ ਨੂੰ ਅਗਲੇ ਮਹੀਨੇ ਨੂੰ ਪੀਆਰਟੀਸੀ ਦੇ ਵਿੱਚ ਲਗਾਇਆ ਗਿਆ, ਉਹ ਖੁੱਲ੍ਹਣ ਜਾ ਰਿਹਾ। ਸੋ ਦੋਨਾਂ ਹੀ ਵਿਭਾਗਾਂ ਦੇ ਵਿੱਚ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਉਹ ਬੰਦ ਕੀਤੀਆਂ ਜਾਣ, ਕਿਉਂਕਿ ਇਹ ਬੱਸਾਂ ਪ੍ਰਾਈਵੇਟ ਘਰਾਣਿਆਂ ਦੀਆਂ ਨੇ। ਉਹ ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਇਹਨਾਂ ਨੂੰ ਬੰਦ ਕਰਾਂਗੇ, ਇਹਨਾਂ ਨੂੰ ਤਾਲੇ ਲਾਵਾਂਗੇ, ਔਰਬਿਟ ਦੀਆਂ, ਬਾਦਲਾਂ ਦੀਆਂ, ਦੀਪ ਵਾਲਿਆਂ ਦੀਆਂ ਜਾਂ ਜੁਝਾਰ ਵਾਲਿਆਂ ਦੀਆਂ ਬੱਸਾਂ ਬੰਦ ਕਰਾਂਗੇ, ਉਹਨਾਂ ਬੱਸਾਂ ਨੂੰ ਮਾਰਕਾ ਲਾ ਕੇ ਪੰਜਾਬ ਰੋਡਵੇਜ਼ ਦਾ, ਪੀਆਰਟੀਸੀ ਦਾ ਸਰਕਾਰੀ ਪਰਮਿਟਾਂ 'ਤੇ ਚਲਾ ਕੇ ਮੋਟੇ ਪੱਧਰ 'ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣ ਦੀ ਤਿਆਰੀ ਆ। ਸੋ ਅਸੀਂ ਇਹਦੇ ਖਿਲਾਫ ਸੰਘਰਸ਼ ਹੈ ਜਿਹੜਾ ਉਹ ਤੇਈ ਤਰੀਕ ਨੂੰ ਤੇ ਸਤਾਰਾਂ ਤਰੀਕ ਨੂੰ ਜਿਹੜੇ ਟੈਂਡਰ ਖੁੱਲ੍ਹਦੇ ਆ ਤੇ ਤੁਰੰਤ ਅਸੀਂ ਚੱਕਾ ਜਾਮ ਕਰਕੇ ਮੁਕੰਮਲ ਰੂਪ 'ਚ ਹੜਤਾਲ ਕਰਾਂਗੇ। ਨਾਲ ਦੀ ਨਾਲ ਹੀ ਜਿਹੜੇ ਇਲੈਕਸ਼ਨ ਆ ਰਹੇ ਆ ਤਰਨਤਾਰਨ 'ਚ, ਉੱਥੇ ਅਸੀਂ ਪੱਚੀ ਤੇ ਛੱਬੀ ਤਰੀਕ ਨੂੰ ਪੰਫਲੇਟ ਬਣਾ ਕੇ ਚੋਣ ਪ੍ਰਚਾਰ ਦੇ ਵਿੱਚ ਜਾਵਾਂਗੇ ਤੇ ਸਰਕਾਰ ਦੇ ਖਿਲਾਫ ਪ੍ਰਚਾਰ ਕਰਕੇ ਆਵਾਂਗੇ ਕਿ ਸਰਕਾਰ।